ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੰਗੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ ਤੇ ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਰੂਟੀਨ 'ਚ ਹੀ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੋ ਐਨੀਮਲ ਸੇਲ ਆ, ਇੱਕ ਤਾਂ ਬਿਲਕੁਲ ਤਾਜੀ ਸੂਈ ਆ ਜੀ ਤੇ ਇੱਕ ਗੱਭਣ ਆ, ਦੋਨੇ ਹੀ ਗਰਮੀਆਂ ਦੇ ਤੋਹਫੇ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਦਿਆਲਾ, ਪਿੰਡ ਮੰਗੇ ਵਾਲਾ, ਤਹਿਸੀਲ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਵੰਜਾ ਵੀਹ ਦੋ ਇਕਿਆਸੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਇਕਿਆਸੀ ਨੌ ਅਠਵੰਜਾ ਵੀਹ ਦੋ ਇਕਿਆਸੀ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਆ ਜੀ?
ਹਾਂਜੀ।
ਠੀਕ ਆ ਬਾਈ, ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ?
ਇਹ ਅੱਜ ਸੂਈ ਸਵੇਰੇ ਨੌ ਵਜੇ।
ਨੌ ਵਜੇ। ਜੇਰ ਡਨ ਆ ਜੀ?
ਹਾਂਜੀ, ਇੱਕ ਵਜੇ ਜੇਰ ਪੈ ਗਈ ਆ।
ਠੀਕ ਹੈ, ਜੇਰ ਬਿਲਕੁਲ ਡਨ ਆ, ਦੇਖ ਸਕਦੇ ਹੋ ਬੱਠਲ ਚ ਪਾਈ ਪਈ। ਬੱਚਾ ਕੀ ਦਿੱਤਾ ਬਾਈ ਇਹਨੇ?
ਬੱਚਾ ਬੱਚਾ ਜੀ।
ਮਗਰ ਬੱਚਾ। ਤੇ ਹੁਣ ਬੋਲਾ ਕੱਢਿਆ ਜੀ ਥੋੜਾ ਕਰਨਾ?
ਹਾਂ, ਬੋਲੇ ਨੂੰ ਅਹ, ਬੱਚੇ ਨੂੰ ਚੰਗਾ ਕੇ ਦੋ ਢਾਈ ਕਿਲੋ ਕੱਢਿਆ।
ਠੀਕ ਆ ਬਾਈ, ਤੇ ਥਣਾਂ ਦੀ ਜਮਾ ਡਨ ਆ ਜੀ?
ਹਾਂ, ਜਮਾਂ ਦੀ ਬਿਲਕੁਲ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਪਾ ਜੂਗੀ ਅਠਾਰਾਂ ਵੀਹ ਕਿਲੋ।
ਠੀਕ ਹੈ ਜੀ, ਬਾਕੀ ਸੇਵਾ ਦਾ।
ਹਾਂ, ਜਿਹਨਾਂ ਨੂੰ ਤੋਂ ਲਿਆਂਦੀ ਉਹ ਆਂਦੇ ਪਹਿਲੇ ਸੂਏ ਸੋਲਾਂ ਕਿਲੋ ਦੁੱਧ ਚੋਇਆ।
ਠੀਕ ਹੈ ਬਾਈ, ਤੋਰ ਕੇ ਦਿਖਾ ਦੇ ਜੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ ਜੀ, ਤੜਕੇ ਸੂਈ ਆ, ਜੇਰ ਪ੍ਰੋਪਰ ਡਨ ਆ, ਤੁਹਾਨੂੰ ਦਿਖਾ ਵੀ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਬੱਚਾ ਮਗਰ ਵੱਛਾ ਏ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਫਿਰਦੀ ਆ, ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ। ਬਾਈ ਦੱਸਦਾ ਕਿ ਮਾਲਕਾਂ ਨੇ ਕਿਹਾ ਕਿ ਪਿਛਲੇ ਸੂਏ ਸੋਲਾਂ ਕਿਲੋ ਦੁੱਧ ਚੋਇਆ ਵਾ, ਐਤਕੀ ਯਾਰ ਅਠਾਰਾਂ ਉੱਨੀ ਦੀ ਉਮੀਦ ਆ। ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਈ ਬਾਈ। ਥਣਾਂ ਦੇ ਸਾਈਜ਼ ਵੀ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ, ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਕੋਈ ਬਾਹਲਾ ਵੀ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ, ਕਿਉਂਕਿ ਸੋਹਣਾ ਤੇ ਸ਼ਾਨਦਾਰ ਫਿਟਿੰਗ ਵਾਲਾ ਹਵਾਨਾ ਜੀ। ਬੈਕ ਸਾਈਡ ਤੇ ਬਈ ਆ ਮਾੜੀ ਜੀ ਬੂਬੀ ਜੀ ਚੱਲਦੀ ਚੁਲਦੀ ਤਾਂ ਨਹੀਂ?
ਨਾ ਨਾ ਨਾ, ਹੈ ਨਹੀਂ ਮੋਰੀ ਇਹਦੇ ਜਮਾਂ ਹੀ।
ਠੀਕ ਆ ਜੀ, ਥਣ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ, ਹਵਾਨੇ ਦੇ ਬਰੀਕ ਬਰੀਕ ਵੇਨ ਚੈੱਕ ਕਰ ਸਕਦੇ ਹੋ ਜੀ।
ਦੇਖ ਲਾ। ਹਾਂ
ਸੀਲ ਸਲੱਗ ਵੀ ਪੂਰੀ ਆ ਬਾਈ?
ਹਾਂਜੀ ਹਾਂ, ਭਲਾ ਹੀ ਹੱਥ ਲਾਈ ਜਾ ਥਣਾਂ ਨੂੰ, ਕੁਛ ਨਹੀਂ ਕਹਿੰਦਾ।
ਠੀਕ ਆ ਜੀ, ਸੀਲ ਸਲੱਗ ਵੀ ਪੂਰੀ ਆ, ਚਾਹੇ ਜਵਾਕ ਚੋਈ ਜਾਣ।
ਪੂਰੀ ਸੈੱਲ ਆ, ਪੂਰੀ ਲੱਖ।
ਦੇਖ ਸਕਦੇ ਹੋ ਬਾਈ ਪੁੱਠੇ ਪਾਸੇ ਹੀ ਬਹਿ ਗਿਆ ਹੈਗਾ, ਸੀਲ ਸਾਊ ਦਾ ਅੰਤ ਕੋਈ ਨਹੀਂ।
ਹਾਂ, ਪੂਰੀ ਸਾਊ। ਹਾਂ, ਚੋਈ ਅੱਗੇ
ਬਾਕੀ ਜਿਹੜਾ ਇਹ ਥਣ ਆ, ਇਹ ਥੋੜਾ ਜਿਹਾ ਘੱਟ ਮਿਲਦਾ ਗਾਈਆਂ 'ਚ, ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਜੀ। ਮੁੱਲ ਬਈ ਇਹਦਾ ਜਾਇਜ਼ ਜਾਈ
ਮੁੱਲ ਇਹਦਾ ਬਵੰਜਾ ਹਜ਼ਾਰ।
ਹੋ ਜੂ ਮਾਨਤਾ ਜੀ?
ਹਾਂ, ਕਰਦਾ ਜੀ ਮਾਨ।
ਠੀਕ ਆ ਬਾਈ, ਬਵੰਜਾ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦੇ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਦੁੱਧ ਖੁੱਲਾ ਹੀ ਪਿਆ ਜੂ, ਬਾਕੀ ਗਰਮੀ ਕਰਮ ਵਾਲੀ ਨੇ ਘੱਟ ਬਣਾਉਣੀ, ਥੋੜੀ ਜਿਹੀ ਕ੍ਰੋਸ ਚ ਪੈਂਦੀ ਆ, ਫੈਟ ਚੰਗੀ ਆ ਜਾਣੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ।
ਠੀਕ ਆ ਬਾਈ, ਦੰਦੋਂ ਦੇਖੀ ਆ ਜੀ?
ਦੰਦੋਂ ਜਵਾਨ ਹੀ ਆ।
ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਤੇ ਇਹ ਪੰਜ ਤੋਂ ਛੇ ਦਿਨ ਲਊਗੀ।
ਕਿੰਨਾ ਕੁ ਪਾਜੂ ਦੁੱਧ ਜੀ?
ਇਹ ਹੁਣ ਮਾਲਕ ਆ ਜਿਹਨਾਂ ਤੋਂ ਲਿਆਂਦੀ, ਉਹ ਤਾਂ ਚੌਦਾਂ ਕਿਲੋ ਆਂਦੇ ਸੀ।
ਠੀਕ ਆ ਜੀ।
ਪਹਿਲਾਂ ਦਾ ਚੋਇਆ ਸੀ।
ਪਹਿਲਾਂ ਦਾ ਚੋਇਆ ਵਾ।
ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਪਾ ਜੂਗੀ ਇਹ ਵੀ।
ਬਾਲਾ ਵੀ ਨਹੀਂ, ਕੱਦ ਕਾਠ ਦੀ ਚੰਗੀ ਆ। ਤੋਰ ਕੇ ਦਿਖਾ ਦੀ ਬਾਈ।
ਹਾਂ
ਇਹ ਗਰਮੀਆਂ ਦਾ ਤੋਹਫਾ ਜੀ, ਗਰਮੀ ਨਹੀਂ ਮਨਾਉਣੀ ਕਰਮ ਵਾਲੀ ਨੇ। ਡੇਟ ਮੁਤਾਬਕ ਪੰਜ ਚਾਰ ਦਿਨ ਪਏ ਆ, ਪਸ਼ੂ ਦਾ ਪਤਾ ਨਹੀਂ ਹੁੰਦਾ, ਕਈ ਵਾਰ ਦੋ ਚਾਰ ਦਿਨ ਵੱਧ ਵੀ ਲੈ ਜਾਂਦਾ ਜਾਂ ਦੋ ਚਾਰ ਦਿਨ ਪਹਿਲਾਂ ਵੀ ਸੂ ਪੈਂਦਾ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਤਿਆਰੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ। ਸੋਹਣਾ ਤੇ ਠੋਸ ਹਵਾਨਾ ਤਿਆਰ ਕਰਦੀ ਹੁੰਦੀ। ਬੈਕ ਸਾਈਡ ਨੂੰ ਵੀ ਧੱਕ ਹਵਾਨੇ ਦੀ ਚੰਗੀ ਆ। ਰੋਕ ਲਈ ਬਾਈ, ਆਪਾਂ ਥਣ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਥਣ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਸਾਈਜ਼ ਦੇ ਹੱਥੀ ਚਵਾਈ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਥੋੜਾ ਜਿਹਾ ਉਪਰਾ ਕਰਦਾ ਜੀ ਪਸ਼ੂ, ਬਾਕੀ ਕੱਦ ਕਾਠ ਵੀ ਚੰਗਾ ਤੇ ਵਜਨ ਵੀ ਚੰਗਾ। ਪੰਦਰਾਂ ਸੋਲਾਂ ਕਿਲੋ ਐਡੀ ਐਡੀ ਵਹਿੜ ਨੂੰ ਬਾਲਾ ਨਹੀਂ ਕੋਈ, ਬਾਕੀ ਦੁੱਧ ਮੱਝਾਂ ਵਰਗਾ ਹੀ ਹੋਣਾ ਜੀ, ਫੈਟ ਚੰਗੀ ਆਊਗੀ। ਲੈ ਚੱਲੋ ਬਾਈ। ਮੇਨ ਗੱਲ ਸੀਲ ਸਲੱਗ ਪੂਰੀ ਆ ਬਾਈ?
ਹਾਂ ਹਾਂ ਬਾਈ, ਸੀਲ।
ਤੇ ਥਣਾਂ ਦੀ ਵੀ ਡਨ ਹੋਊਗੀ ਜੀ?
ਜਮਾਂ ਜਮਾਂ ਓਕੇ ਥਣਾਂ ਦੀ।
ਠੀਕ ਹੈ ਜੀ, ਥਣਾਂ ਦੀ ਵੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਕੇ ਆ ਜਾਓ, ਕਿਉਂਕਿ ਬਾਈ ਨੇ ਪੈਸੇ ਲਾਏ ਆ, ਬਾਈ ਚੈੱਕ ਕਰਕੇ ਲੈ ਕੇ ਆਇਆ, ਤੁਸੀਂ ਆਪਦੀ ਬਾਈ ਦੇ ਘਰੋਂ ਚੈੱਕ ਕਰਕੇ ਲੈ ਜਾਓ ਜੀ।
ਚੈੱਕ ਕਰਕੇ ਲਿਆਂਦੀ ਬਾਈ।
ਗਾਈਆਂ ਦੋਨੇ ਚੰਗੀਆਂ, ਮੁੱਲ ਰੇਟ ਜਾਇਜ਼ ਹੀ ਆ। ਇਹਦਾ ਬਾਈ ਜਾਇਜ਼ ਆ ਮੁੱਲ ਜੀ?
ਇਹਦਾ ਤਰਤਾਲੀ ਹਜ਼ਾਰ ਰੁਪਏ।
ਹੋ ਜੂ ਲੈਸ ਜੀ?
ਹਾਂਜੀ, ਕਰ ਦਾਂਗੇ ਮਾਨ ਤਾਨ।
ਠੀਕ ਆ ਬਾਈ, ਜਮਾ ਛੋਟਾ ਜਿਹਾ ਮੁੱਲ ਆ, ਤਰਤਾਲੀ ਹਜ਼ਾਰ ਰੁਪਈਆ, ਬਾਕੀ ਉਹਦੇ ਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।